ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਚੜ੍ਹਦੀਕਲਾ ਬ੍ਰਦਰਹੁੱਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਣਾ ਦੂਸਰਾ ਖੂਨਦਾਨ ਕੈਂਪ ਲਗਾਇਆ ਗਿਆ ਤੇ ਇਸ ਖੂਨਦਾਨ ਕੈਂਪ ਦੇ ਵਿੱਚ ਸੋਲਾਂ ਦੇ ਕਰੀਬ ਖੂਨਦਾਨੀਆਂ ਨੇ ਜਿਹੜਾ ਖੂਨਦਾਨ ਕੀਤਾ ਔਰ ਇਸ ਮੌਕੇ ਦੇ ਉੱਤੇ ਇਹਨਾਂ ਖੂਨਦਾਨੀਆਂ ਨੂੰ ਸਰੀ ਤੋਂ ਐਮਐਲਏ ਬ੍ਰਾਇਨ ਨੇ ਨਾਲ ਸਾਡੇ ਕੋਰ ਕਮੇਟੀ ਮੈਂਬਰ ਅਵਤਾਰ ਸਿੰਘ ਜੀ ਧਨੋਆ, ਸੀਨੀਅਰ ਕਾਰਜਕਾਰੀ ਇੰਜੀਨੀਅਰ ਅਰੋੜਾ ਸਾਹਿਬ, ਸੰਦੀਪ ਅਮ, ਤੰਜੂ ਜੀ, ਲਖਵੀਰ ਗਰੇਵਾਲ ਜੀ, ਹਰਪ੍ਰੀਤ ਮਾਨਕਟਲਾ ਔਰ ਨਾਲ ਦੀ ਨਾਲ ਚੀਮਾ ਸਾਹਿਬ ਤੇ ਜਸਵਿੰਦਰ ਸਿੰਘ ਦਲਾਵਰੀ, ਉਹਨਾਂ ਵੱਲੋਂ ਇਹਨਾਂ ਖੂਨਦਾਨੀਆਂ ਦਾ ਸਨਮਾਨਿਤ ਕੀਤਾ ਗਿਆ। ਔਰ ਇਸ ਮੌਕੇ ਦੇ ਉੱਤੇ ਇਸ ਚੜ੍ਹਦੀਕਲਾ ਵੈਲਫੇਅਰ ਐਸੋਸੀਏਸ਼ਨ ਵੱਲੋਂ ਹੜ੍ਹ ਪੀੜਤ ਲੋਕਾਂ ਲਈ ਜੋ ਫੰਡ ਇਕੱਠਾ ਕੀਤਾ ਗਿਆ ਸੀ, ਉਸ ਫੰਡ ਦਾ ਬਾਰਾਂ ਹਜ਼ਾਰ ਡਾਲਰ ਦਾ ਜਿਹੜਾ ਡਰਾਫਟ ਹੈ, ਉਹ ਡਾਇਰੈਕਟਰ ਸਿੱਖੀ ਅਵੇਅਰ ਫਾਊਂਡੇਸ਼ਨ ਦੇ ਜਿਹੜੇ ਕਰਤਾ ਧਰਤਾ ਨੇ ਸੰਦੀਪ ਅਹ ਸੰਦੀਪ ਦੀਪ ਅਹ ਸਮਨਦੀਪ ਸਿੰਘ, ਉਹਨਾਂ ਨੂੰ ਜਿਹੜਾ ਭੇਂਟ ਕੀਤਾ ਜਾਂਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਖੂਨਦਾਨ ਤੇ ਨਾਲ ਨਾਲ ਹੜ੍ਹ ਪੀੜਤ ਪਰਿਵਾਰਾਂ ਲਈ ਇਕੱਠੀ ਕੀਤੀ ਗਈ ਮਦਦ ਦਾ ਜਿਹੜਾ ਜੋ ਡਰਾਫਟ ਭੇਂਟ ਕੀਤਾ ਗਿਆ, ਉਹਦੀ ਇੱਕ ਖਾਸ ਰਿਪੋਰਟ।
ਬ੍ਰਦਰਹੁੱਡ ਵੈਲਫੇਅਰ ਐਸੋਸੀਏਸ਼ਨ, ਇਹਨਾਂ ਨੇ ਥੋੜੇ ਸਮੇਂ ਦੇ ਵਿੱਚ ਹੀ, ਬਹੁਤੇ ਲੋਕ ਸੰਸਥਾਵਾਂ ਬਣਾਉਂਦੇ ਆ ਇਸ ਕਰਕੇ ਕਿ ਸਾਡਾ ਨਾਮ ਹੋਵੇ, ਪਰੰਤੂ ਇਹਨਾਂ ਨੇ ਇਸ ਕਰਕੇ ਸੰਸਥਾ ਬਣਾਈ ਕਿ ਸਾਡਾ ਫਰਜ਼ ਕੀ ਬਣਦਾ ਹੈ ਕਿ ਜਿਹੜੇ ਮੁਲਕ ਦੇ ਵਿੱਚ ਜਿਹੜੀ ਥਾਂ ਤੇ ਅਸੀਂ ਰਹਿ ਰਹੇ ਹਾਂ, ਉਸ ਕਮਿਊਨਿਟੀ ਲਈ ਕੁਝ ਨਾ ਕੁਝ ਕਰੀਏ। ਪਹਿਲਾਂ ਇਹ ਵੀ ਜ਼ਿਕਰ ਹੋਇਆ ਕਿ ਇਹਨਾਂ ਨੇ ਕਲੀਨਅਪ ਦਾ ਬੜਾ ਵਧੀਆ ਕੰਮ ਕੀਤਾ। ਹੋਰ ਉਹਦੇ ਨਾਲ ਨਾਲ ਪਹਿਲਾਂ ਵੀ ਬਲੱਡ ਡੋਨੇਸ਼ਨ ਦਾ ਇੱਕ ਕੈਂਪ ਲਾਇਆ, ਐਤਕੀ ਦੂਸਰਾ ਕੈਂਪ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਕੁਝ ਕੁ ਸਮੇਂ ਬਾਅਦ ਆਪਾਂ ਨੂੰ ਇਹ ਯਾਦ ਆਏਗਾ, ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ, ਸਾਡੀਆਂ ਨੈਕਸਟ ਜਨਰੇਸ਼ਨ ਨੇ, ਉਹ ਚੇਤੇ ਰੱਖਣਗੀਆਂ ਕਿ ਸਾਡੇ ਪੁਰਖਿਆਂ ਨੇ ਕੁਝ ਚੰਗੇ ਕੰਮ ਕੀਤੇ। ਚੈੱਕ ਹੈ ਇਹਨਾਂ ਦੀ ਟੀਮ ਵੱਲੋਂ, ਉਹ ਵੀ ਦਿੱਤਾ ਜਾਣਾ ਹੈ ਤੇ ਨਾਲ ਦੇ ਨਾਲ ਅਹ, ਜਿਹੜੇ ਬਲੱਡ ਡੋਨੇਟ ਕਰਨ ਵਾਲੇ ਭੈਣ ਭਰਾ ਨੇ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਸਨਮਾਨ ਅਹ, ਸੰਸਥਾ ਵੱਲੋਂ ਕੀਤੇ ਜਾਣਾ ਹੈ। ਤੁਹਾਡਾ ਪਹੁੰਚਣ ਦੇ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪੈਨੋਰਾਮਾ ਤੋਂ, ਕਿਉਂਕਿ ਸਰੀ ਪੈਨੋਰਾਮਾ, ਪੈਨੋਰਾਮਾ ਵੈਸੇ ਸਰੀ ਚ ਹੀ ਪੈਂਦਾ ਹੈ, ਗੱਲ ਇਹਨਾਂ ਦੀ ਸਹੀ ਹੈ, ਕਈ ਗਿਲਫੋਰਡ ਕਹਿ ਦਿੰਦੇ ਆ, ਕਈ ਨਿਊਟਨ ਕਹਿ ਦਿੰਦੇ ਹੈ, ਤਾਂ ਸਰੀ ਰੋਡ। ਸਰੀ ਪੈਨੋਰਾਮਾ ਤੋਂ ਐਮਐਲਏ ਅਹ ਸਾਡੇ ਕੋਲ ਉਚੇਚੇ ਤੌਰ ਤੇ ਅਹ ਆਏ ਨੇ। Thanks for coming here. ਤੇ ਇਹਦੇ ਵਿੱਚ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਹ ਉਹ ਜਿਹੜਾ ਇਹਨਾਂ ਦਾ ਕਾਰਜ ਹੈ, ਜਿਹੜਾ ਇਹਨਾਂ ਵੱਲੋਂ ਵਿੱਢਿਆ ਗਿਆ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ, what is meaning by ਚੜ੍ਹਦੀ ਕਲਾ?
Welcome to the event. So I think you must be familiar with the organization and the works that we are doing. So we have enlisted everything on the website. So this uh, N G O was made uh, in July twenty twenty-five, and since then uh, uh, this is our second blood donation camp. So earlier it was, the first one was in July, in the first month of its uh, uh, you know formation, and then we did some uh, uh, cleanup uh, drives in Athletic Park, and then we collected around five thousand, uh, worth five thousand brand new toys, and we donated it to B C Children Hospital. And uh, we also did some uh, you know social events to recognize the community people like uh, you know Bhai Shamandeep Singh ji ਦਾ। ਭਾਈ ਸ਼ਮਨਦੀਪ ਸਿੰਘ ਨੂੰ ਮੈਂ ਬਹੁਤ ਦੇਰ ਪਹਿਲਾਂ ਮਿਲਿਆ ਸੀਗਾ ਔਰ ਇਹਨਾਂ ਦੇ ਕਾਰਜ ਖੇਤਰ ਦੇ ਬਾਰੇ ਮੈਂ ਜਾਣਦਾ ਜਾਣਦਾ ਰਿਹਾ ਔਰ ਮੈਂ ਇਹਨਾਂ ਨੂੰ ਆਫਰ ਕੀਤਾ ਸੀ ਅੱਜ ਤੋਂ ਮੇਰੇ ਖਿਆਲ ਛੇ ਸੱਤ ਸਾਲ ਪਹਿਲਾਂ ਵੀ ਮੇਰੇ ਲਈ ਕੋਈ ਸੇਵਾ ਦਾ ਮੌਕਾ ਹੋਏਗਾ ਤਾਂ ਮੈਨੂੰ ਜ਼ਰੂਰ ਦੱਸਿਓ। ਤੇ Sidhi Gal ਕਰਾਂਗਾ ਵੀ ਰੈੱਡ ਐਫਐਮ ਵਰਗੇ ਅਦਾਰੇ ਨੇ ਡੇਢ ਮਿਲੀਅਨ ਇਕੱਠਾ ਕਰਕੇ ਦਿੱਤਾ ਇਹਨਾਂ ਨੂੰ। ਸੋ ਉਸ ਚੀਜ਼ ਨੇ ਮੈਨੂੰ ਮੋਟੀਵੇਟ ਕੀਤਾ ਵੀ ਜਿਹੜੀ ਅਸੀਂ ਇਹ ਛੋਟੀ ਜਿਹੀ ਅਮਾਉਂਟ ਇਕੱਠੀ ਕੀਤੀ ਹੈ, ਉਹ ਭਾਈ ਸ਼ਮਨਦੀਪ ਸਿੰਘ ਦੇ ਹਵਾਲੇ ਕੀਤੀ ਜਾਵੇ।
Trying to keep up with what's going on. Yeah, no, these uh, uh, these events are so amazing and fantastic. I did. I was uh, I was just at something else, and I've got a busy day. I was supposed to be in Vancouver, and I didn't have to go, so luckily I could come here. I went over to the blood drive, but too late. Everybody was already gone, so I'm gonna have to go donate afterwards. And uh, so I raced here as fast as I could to try and get on time. But I just got to thank you all. Thank you for the invite, first of all. And thank you all for everything you're doing. I mean, it's a great cause. We have so many people suffering back because of the floods. So everything we can do is, uh, is greatly appreciated by everybody, the people here, the people there. I thank you guys all.
Thank you very much for inviting me here. Ravi Sahib specially, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ, ਤੇ ਸਾਰੇ ਲਾਡਨ ਦਾ ਧੰਨਵਾਦ, ਤੇ ਸਭ ਤੋਂ ਵੱਡੀ ਸੇਵਾ ਇਹੀ ਹੈ ਤੇ thank you. ਬਸ ਮੈਂ ਜ਼ਿਆਦਾ ਤੁਹਾਨੂੰ ਇੰਨਾ ਮੈਂ ਵਧੀਆ ਬੁਲਾਰਾ ਨਹੀਂ ਹੈਗਾ, ਪਰ ਸਾਰਿਆਂ ਦਾ ਮੇਰਾ ਤਹਿ ਤਹਿ ਦਿਲੋਂ ਧੰਨਵਾਦ।
ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਦਲਾਵਰੀ ਜੀ ਤੇ ਸਾਰੀ ਟੀਮ ਨੇ ਰਲ ਕੇ ਜਿਹੜਾ ਇਹ ਕੈਂਪ ਲਵਾਇਆ, ਡੋਨੇਸ਼ਨ ਕੈਂਪ ਲਵਾਇਆ, ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇੱਥੇ ਹਾਜ਼ਰੀ ਭਰੀ ਹੈ ਤੇ ਅੱਗੇ ਵਾਸਤੇ ਵੀ ਮੈਂ ਆਸ ਕਰੂੰਗਾ ਕਿ ਦਲਾਵਰੀ ਜੀ ਤੇ ਹੋਰ ਸਾਰੀ ਟੀਮ ਇਸ ਤਰ੍ਹਾਂ ਹੀ ਵਧੀਆ ਤੋਂ ਵਧੀਆ ਕੰਮ ਕਰਦੇ ਰਹੇ।
You guys, I'd like to say thank you to everybody. ਧੰਨਵਾਦ ਤੁਹਾਡਾ ਸਾਰਿਆਂ ਦਾ for the hard work all you guys do. ਹੈ ਆਪਣੇ ਗਰੇਵਾਲ, ਇਹਨਾਂ ਨੇ ਆਪਣੇ ਨਿਆਣੇ ਵੀ ਇਨਵੋਲਵ ਕੀਤੇ ਵਾਲਿਆਂ ਨੇ ਹੈ। ਆਪਾਂ ਭੈਣ ਭਾਈ ਸਾਰੇ ਇਕੱਠੇ ਹੋਏ ਆ। ਮੈਨੂੰ ਬੜਾ ਜੀ ਆਪਾਂ ਸਾਰਿਆਂ ਨੂੰ ਪਤਾ ਵੀ ਆਪਾਂ ਬਲੱਡ ਦੇਣਾ, ਕਿਸੇ ਦੀ ਲਾਈਫ ਸੇਵ ਕਰਾਂਗੇ, ਸਾਰਿਆਂ ਨਾਲ ਵੱਡਾ ਪੁੰਨ। ਬਟ ਆਪਾਂ ਕੌਣ ਦਿੰਦੇ ਆ? ਕੋਈ ਉਪਰਾਲਾ ਕਰੂਗਾ, ਕੋਈ ਅਪਾਇੰਟਮੈਂਟ ਬਣਾਊਗਾ ਤਾਂ ਹੀ ਹੋ ਰਿਹਾ। ਵੀ ਆਲ, ਹਰੇਕ ਬੰਦਾ ਕਹਿੰਦਾ ਆਹ ਕਰੀਏ, ਆਹ ਕਰੀਏ, ਬਟ ਕੈਪਟਨ ਸਾਹਿਬ ਦਾ, ਸਾਡਾ ਦਲਵਾਰੀ ਸਿੰਘ ਦਾ, ਉਹ ਸਲੂਟ ਕਰਦੇ ਜੀ ਭਾਈ ਸਾਹਿਬ ਨੂੰ, ਇਹਨਾਂ ਨੂੰ, ਉਹਨੂੰ ਸਾਰਿਆਂ ਨੂੰ ਮੈਂ ਸਲੂਟ ਕਰਦਾ ਹਾਂ। ਭਾਈ ਭਾਈ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਆ। Yes, we are not perfect you know ਆਪਾਂ ਸ- ਇੰਨੇ ਅ, ਆਪਾਂ ਬਹੁਤ ਕਮੀ ਆ, sometimes we forget something, but ਆਪਾਂ ਇਹ ਆਰਗੇਨਾਈਜੇਸ਼ਨ ਨੂੰ ਵਧੀਆ ਬਣਾਉਣਾ ਕਰਕੇ ਆਪਾਂ ਭਰਾ ਦੇ ਸਾਰਿਆਂ ਦਾ। ਹਾਂਜੀ।
Singh Sibia.
That's it.
That's all.
ਹੋ ਗਏ
Yeah.
ਜੀ।
ਆ ਤਾਂ ਚੀਮੇ ਤੇ ਖੜੇ।
ਕੋਈ ਨਹੀਂ। ਤੇ
But Brian, your face should also be should be like that.
Face
It's like this.
How's that?
Next Parveer Chahal.
Thank you.
Manpreet Singh Chahal ji. ਥੋੜ੍ਹੇ ਜਿਹਾ ਲੰਮੇ ਕਰ ਲਓ, ਥੋੜ੍ਹੀ ਜਿਹੀ ਉਹ ਲੰਮੀ ਹੋ ਸਕਦੀ ਹੈ। Thank you. Okay, ਅੱਛਾ।
Picture, I guess, there.
Deepak.
Sumit Sachdeva.
Thank you.
Jatinder Singh. Jaswinder Singh Dilawari ji. Inderjit Singh Ladar ji.
On you. Okay. <laughs> Sure, we're waiting. Yeah. <laughs> Oh, we got a hand here.
ਹਾਂਜੀ, ਨੈਕਸਟ ਰਣਜੀਤ ਸਿੰਘ। ਤੁਸੀਂ ਆਪਣੇ ਆਜੋ ਸੰਜੂ ਸਾਹਿਬ, ਉਹਨਾਂ ਦੇ ਬਿਹਾਫ ਤੇ ਰਣਜੀਤ ਜੀ ਤੇ ਰਸ਼ਿੰਦਰ ਕੌਰ ਜੀ ਦਾ ਤੁਸੀਂ ਲੈ ਲਓ।
ਆਇਓ ਜੀ।
ਦੀਪਕ ਸਿੰਘ, ਦੀਪਕ, ਜੋਤ ਨੂੰ ਦੇ ਦੇ ਪੁੱਤ।
ਯਾ ਯਾ।
ਪ੍ਰਜੋਤ ਤੇ ਕੁਲਵੀਰ ਦਾ ਮੈਡਲ ਮਨਪ੍ਰੀਤ ਤੁਸੀਂ ਲੈ ਕੇ ਜਾਓ ਪੁੱਤ, ਉਹਨਾਂ ਨੂੰ ਦੇ ਦਿਓ ਦੋਵਾਂ ਦੇ।
ਇਹ ਬਸ ਆਪਦੀ ਜਿਹੜੀ ਵੇਟਿੰਗ ਲਾਈਨ ਹੈ, ਇਹਦਾ ਧਿਆਨ ਰੱਖੋ ਇਹਨਾਂ ਨੂੰ ਨਿਪਟਾਓ, ਫਿਰ ਅਗਲੇ ਨਾਲ।
ਜੀ। ਓਕੇ, ਠੀਕ ਹੈ ਜੀ।
ਤੁਸੀਂ ਦੋ ਲੈਣੇ ਸੀ ਸੰਜੂ ਸਾਹਿਬ, ਦੋ ਲੈਣੇ ਸੀ।
ਇੱਕ ਹੋਰ ਲੈ ਲਿਓ।
ਨਹੀਂ, ਇੱਕ ਵੈਸੇ ਦੇ ਦਿਓ।
ਰਣਜੀਤ, ਪਵਨਜੋਤ ਸਿੰਘ ਚਾਹਲ, ਪਵਨਜੋਤ।
ਕੁਲਦੀਪ ਸਿੰਘ ਜੀ, ਤੁਸੀਂ ਵੀ ਨਾਲ ਹੋ, ਫੋਟੋ ਨਹੀਂ ਆਣੀ।
Yeah, ਆਇਆ।
ਨਾਲ ਹੋ।
Next Harpreet Singh
ਆਓ ਜੀ, ਆਜੋ ਆਜੋ ਆਜੋ, ਕੋਈ ਨਹੀਂ।
Harpreet Singh ji, please come in.
and next one Manish Mohan.
There we go.
ਵੀ ਲੈ ਲੈ ਪੁੱਤ, ਹਰਜੋਤ ਨੇ ਤਾਂ ਲੈ ਲੈ।
ਜਿਹੜੇ ਜਿਹੜੇ ਕੋਈ ਤੁਸੀਂ ਬੁਲਾਏ ਸੀ ਪਿਛਲੀ ਵਾਰ, ਐਬਸੈਂਟ ਸੀਗੇ ਜਿਹੜੇ, ਜਿੱਦਾਂ ਭੱਜੂ ਸਾਹਿਬ ਨੇ ਤਿੰਨ ਜਣਾਂ ਦੇ ਲਏ ਆ, ਉਹਨਾਂ ਦੇ ਲੈ ਲਓ ਪਲੀਜ਼।
ਪਲੀਜ਼, ਜਿਹੜੇ ਲਾਸਟ ਟਾਈਮ ਡੋਨੇਟ ਕਰ ਕੀਤਾ ਸੀ ਉਹਨਾਂ ਨੇ।
ਜਿਨ੍ਹਾਂ ਦਾ ਕੋਈ ਨੋਨ ਬੰਦੇ ਰਹਿੰਦੇ ਆ ਲਾਸਟ ਟਾਈਮ ਵਾਲੇ, ਉਹ ਵੀ ਲੈ ਲਿਓ ਕੋਈ, ਹਨਾ, ਫਿਰ ਉਹਨਾਂ।
ਬੋਲੇ ਸੋ ਨਿਹਾਲ। ਇਸ ਤੋਂ ਪਹਿਲਾਂ ਆਪਾਂ ਡਿਸਪਰਸ ਹੋਈਏ ਪਲੀਜ਼।
ਹਾਂਜੀ, ਪਹਿਲਾਂ ਤਾਂ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਜੀ, ਸਤਿਕਾਰਯੋਗ ਪਹੁੰਚੇ ਹੈਗੇ ਆ, ਸਭ ਤੋਂ ਆਪਾਂ ਸਵਾਗਤ ਕਰਦੇ ਹੈਗੇ ਜੀ। ਚੜ੍ਹਦੀ, ਤੁਸੀਂ ਦੇਖ ਸਕਦੇ ਆ ਕਿ ਚੜ੍ਹਦੀਕਲਾ ਬ੍ਰਦਰਹੂਡ ਵੈਲਫੇਅਰ ਐਸੋਸੀਏਸ਼ਨ, ਜਸਵਿੰਦਰ ਸਿੰਘ ਦਿਲਾਵਰੀ ਤੇ ਉਹਨਾਂ ਦੀ ਸਾਰੀ ਟੀਮ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ, ਜਿੱਥੇ ਕਿ ਅੱਜ ਫੰਡ ਰੇਜ਼ਿੰਗ ਕਰਕੇ ਦਿੱਤੀ ਗਈ ਹੈ ਜੀ, ਜੋ ਲਾਸਟ ਡੇਜ਼ ਦੇ ਵਿੱਚ ਪੰਜਾਬ 'ਚ ਹੜ੍ਹ ਪੀੜਿਤ ਆਏ ਸੀਗੇ ਜੀ। ਬਹੁਤ ਵਧੀਆ ਨੇਕ ਕਾਰਜ ਕੀਤਾ ਗਿਆ ਤੇ ਇਹਨਾਂ ਦੀ ਜੋ ਹੈਗੀ ਹੈ ਜੀ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ, ਚਾਹੇ ਉਹ ਬਲੱਡ ਡੋਨੇਸ਼ਨਸ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਕਮਿਊਨਿਟੀ ਨੂੰ ਲੋੜ ਹੁੰਦੀ ਹੈ ਤਾਂ ਬਹੁਤ ਅੱਗੇ ਵੱਧ ਚੜ੍ਹ ਕੇ ਆਉਂਦੇ ਹੈਗੇ ਜੀ। ਔਰ ਜਿਸ ਤਰ੍ਹਾਂ ਦਾ ਹੁਣ ਆਪਾਂ ਅੱਜ ਇਕੱਠ ਦੇਖ ਕੇ ਹੈਰਾਨ ਹੋ ਗਏ ਕਿ ਲੋਕਾਂ 'ਚ ਲੋਕ ਹਿ- ਹਿੰਮਤ ਵੀ ਕਰਦੇ ਹੈਗੇ ਆ ਔਰ ਡੋਨੇਸ਼ਨ ਜੋ ਹੈਗੀ ਹੈ, ਤੁਹਾਡੇ ਇੱਕ ਇੱਕ ਬੂੰਦ ਨਾਲ ਆਪਾਂ ਕਹਿੰਦੇ ਹਾਂ ਸਮੁੰਦਰ ਬਣ ਜਾਂਦਾ ਹੈਗਾ ਜੀ। ਤੁਹਾਡੀ ਇੱਕ ਇੱਕ ਬੂੰਦ ਦਿੱਤੀ, ਇੱਕ ਇੱਕ ਜੋ ਡਾਲਰ ਦਿੱਤਾ ਹੈਗਾ ਜੀ, ਉਹ ਕਾਊਂਟ ਕਰਦਾ ਹੈਗਾ ਤੇ ਵੱਧ ਚੜ੍ਹ ਕੇ ਤੁਸੀਂ ਇਸ ਚੀਜ਼ ਦੇ ਵਿੱਚ ਆਇਆ ਕਰੋ, ਚਾਹੇ ਕਿਸੇ ਦਾ ਵੀ ਹੈਗਾ, ਚਾਹੇ ਉਹ ਮਤਲਬ ਕਿ ਐ ਨਹੀਂ ਹੈ ਕਿ ਧਨ ਨਾਲ ਇਕੱਲੀ ਸੇਵਾ ਹੋਣੀ ਹੈ, ਤਨ, ਮਨ ਤੇ ਧਨ ਤਿੰਨਾਂ ਚੀਜ਼ਾਂ ਨਾਲ ਹੀ ਹੋਣੀ, ਤਿੰਨਾਂ ਚੀਜ਼ਾਂ ਹੀ ਜ਼ਰੂਰੀ ਹੈਗੀਆਂ ਜੀ। ਤੁਸੀਂ ਜੁੜੋ ਇਹਨਾਂ ਦੀ ਸੰਸਥਾ ਦੇ ਨਾਲ ਵੀ ਹੈਗੀਆਂ, ਹੋਰ ਵੀ ਜਿਹੜੀਆਂ ਕੋਈ ਸੰਸਥਾਵਾਂ ਚੰਗਾ ਕੰਮ ਕਰ ਰਹੀਆਂ ਹੈਗੀਆਂ, ਉਹਨਾਂ ਨਾਲ ਜੁੜੋ ਜੀ। ਤੇ ਬਾਕੀ ਦੁਬਾਰਾ ਤੋਂ ਸਵਾਗਤ ਕਰਦੇ ਜੀ ਸਾਰਿਆਂ ਦਾ, ਜਿੰਨੇ ਵੀ ਸੱਜਣ ਪਹੁੰਚੇ ਆ, ਜਸਵਿੰਦਰ ਸਿੰਘ ਦਿਲਾਵਰੀ ਜੀ ਦਾ, ਉਹ ਸਾਰੀ ਟੀਮ ਦਾ ਜੀ। Thank you sir.